ਹੂ, ਥੱਕ ਗਈ, ਅੱਜ ਤਾਂ ਬਾਹਲਾ ਕੰਮ ਸੀਗਾ। ਐਂ ਕਰਦੀ ਆ, ਵਧੀਆ ਜੀ ਨਾ ਚਾਹ ਬਣਾ ਕੇ ਪੀਂਦੀ ਹਾਂ।
ਆ ਗਈ ਮਹਾਰਾਣੀ?
ਹਾਂਜੀ ਭਾਬੀ, ਆ ਗਈ।
ਤੇ ਕਿਵੇਂ ਰਿਹਾ ਤੇਰਾ ਦਿਨ ਫਿਰ?
ਵਧੀਆ ਰਿਹਾ ਭਾਬੀ, ਅੱਜ ਤਾਂ ਨਾ ਕੰਮ ਬਾਹਲਾ ਸੀਗਾ ਭਾਬੀ। ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਮੈਨੂੰ ਹਾਫ ਡੇ, ਵੀ ਮੇਰੇ ਘਰੇ ਕੰਮ ਆ, ਵੀ ਭਾਬੀ ਬਿਮਾਰ ਹੋਈ ਪਈ ਆ, ਵੀ ਮੈਂ ਘਰੇ ਜਾਣਾ, ਪਰ ਉਹ ਕਹਿੰਦੇ ਪੇਸ਼ੈਂਟ ਹੀ ਇੰਨੇ ਹੋਏ ਪਏ ਨੇ ਵੀ ਹੁਣ ਤੂੰ ਘਰੇ ਜਾਣਾ, ਤਾਂ ਕਰਕੇ ਉਹਨਾਂ ਨੇ ਮੈਨੂੰ ਛੁੱਟੀ ਨਹੀਂ ਦਿੱਤੀ ਭਾਬੀ।
ਹਮ, ਚਲ ਕੋਈ ਨਾ, ਤੇਰੇ ਬਹਾਨੇ ਵੀ ਸਾਡੇ ਸਿਰ ਮੱਥੇ। ਪਤਾ ਹੀ ਮੈਨੂੰ ਬਹਾਨੇ ਲਾ ਰਹੀ ਹਾਂ, ਜਿਹਨੇ ਆਉਣਾ ਹੁੰਦਾ ਨਾ ਆ ਹੀ ਜਾਂਦਾ ਹੁੰਦਾ।
ਨਹੀਂ।
ਅੱਜ ਤੇਰੇ ਪੇਸ਼ੈਂਟ ਜ਼ਿਆਦੇ ਹੋ ਗਏ ਹੈ, ਇਦੋਂ ਪਹਿਲਾਂ ਪੇਸ਼ੈਂਟ ਤੇਰੇ ਜ਼ਿਆਦੇ ਨਹੀਂ ਹੋਏ। ਜਿੱਦੇ ਤੈਨੂੰ ਘਰੇ ਕੰਮ ਸੀ, ਜਿੱਦੇ ਤੈਨੂੰ ਮੈਂ ਕਿਹਾ ਸੀ ਵੀ ਤੂੰ ਛੇਤੀ ਆਈ, ਉਹਦੇ ਤੈਨੂੰ ਪੇਸ਼ੈਂਟ ਜ਼ਿਆਦੇ ਹੋ ਗਏ।
ਭਾਬੀ, ਤੈਨੂੰ ਐਂ ਕਿਉਂ ਲੱਗਦਾ ਰਹਿੰਦਾ ਵੀ ਮੈਂ ਬਹਾਨੇ ਲਾਉਣੀ ਆ?
ਮੈਨੂੰ ਪਤਾ ਹੀ ਹੈ, ਰਗ ਰਗ ਤੋਂ ਮੈਂ ਵਾਕਿਫ ਹਾਂ ਤੇਰੀ ਤੋਂ।
ਸੱਚੀ ਲਾ। ਠੀਕ ਹੈ ਭਾਬੀ।
ਐਂ ਕਰ, ਤੂੰ ਮੈਨੂੰ ਕਿਹਾ ਸੀ ਨਾ ਵੀ ਭਾਬੀ ਸਾਰਾ ਕੰਮ ਛੱਡ ਦੀ, ਮੈਂ ਆਪੇ ਕਰੂੰਗੀ। ਮੈਂ ਤਾਂ ਕੱਲੀ ਬਸ ਰੋਟੀ ਬਣਾ ਕੇ ਦਿੱਤੀ ਆ ਲਾਡੀ ਨੂੰ, ਕੱਪੜੇ ਸਾਰੇ ਉਵੇਂ ਪਏ ਆ ਧੋਣ ਵਾਲੇ, ਝਾੜੂ ਪੋਚਾ ਵੀ ਮੈਂ ਕੀਤਾ ਨਹੀਂ ਹੈਗਾ, ਉਹ ਵੀ ਤੂੰ ਕਰਨਾ। ਐਂ ਕਰ, ਰੱਖ ਤਾ ਪਰਸ ਉਹਦਾ ਸਾਂਭ ਦੇ ਤੇ ਲੱਗ ਜਾ ਕੰਮ ਤੇ।
ਭਾਬੀ, ਮੈਂ ਕਹਿੰਦੀ ਸੀ ਥੋੜਾ ਟਾਈਮ ਰੈਸਟ ਕਰ ਲਾਂ ਤੇ ਚਾਹ ਬਣਾ ਕੇ ਪੀ ਲਾਂ, ਮੈਂ ਫਿਰ ਕੰਮ ਕਰ ਲੂੰਗੀ।
ਨਾ ਤੂੰ ਉੱਥੇ ਕੀ ਹਲ ਵਾਹੁਣੀ ਹੁੰਨੀ ਆ? ਉੱਥੇ ਤਾਂ ਕੁਰਸੀ ਤੇ ਬੈਠੀ ਆ, ਉੱਥੇ ਆਰਾਮ ਹੀ ਕਰਦੀ ਆ। ਸਾਰਾ ਦਿਨ ਚਾਹਾਂ ਪੀਂਦੇ ਹੋ, ਕਦੇ ਕੁਛ ਮੰਗਾ ਕੇ ਖਾਂਦੇ ਹੋ, ਮੈਨੂੰ ਪਤਾ ਹੀ ਆ ਸਾਰਾ ਦਿਨ ਕੁਛ ਆਹੀ ਕੁਛ ਚੱਲਦਾ। ਹਜੇ ਤੂੰ ਚਾਹ ਪੀਣ ਮੰਨੀ, ਹਜੇ ਤੂੰ ਵਾਂਝੀ ਆ।
ਭਾਬੀ, ਬੈਠਣਾ ਕਿਹੜਾ ਸੌਖਾ, ਸਾਰਾ ਦਿਨ ਉੱਥੇ ਮੱਥਾ ਮਾਰਨਾ ਪੈਂਦਾ ਲੋਕਾਂ ਨਾਲ।
ਅੱਛਾ, ਹੁਣ ਬੋਲਣਾ ਵੀ ਔਖਾ ਹੈ, ਕੰਮ ਕਰਨਾ ਤਾਂ ਔਖਾ ਔਖਾ ਹੋ ਗਿਆ ਤੇ ਬੋਲਣਾ ਵੀ ਔਖਾ ਲੋਕਾਂ ਨਾਲ। ਕੀ ਬੋਲਣਾ ਤੂੰ ਉੱਥੇ? ਡਾਕਟਰ ਬੋਲਦੇ ਹੋਣਗੇ, ਤੂੰ ਤਾਂ ਨਹੀਂ ਬੋਲਦੀ ਹੋਏਂਗੀ।
ਨਹੀਂ ਭਾਬੀ, ਇਕੱਲਾ ਬੋਲਣਾ ਕਿਉਂ ਹੁੰਦਾ? ਪੇਸ਼ੈਂਟ ਨੂੰ ਸਾਰਾ ਦੱਸਣਾ, ਉਹਨਾਂ ਨੂੰ ਲੈ ਕੇ ਜਾਣਾ ਡਾਕਟਰ ਕੋਲ, ਸਮਝਾਉਣੀਆਂ ਦਵਾਈਆਂ, ਸਾਰੇ ਕੰਮ ਹੀ ਮੈਨੂੰ ਹੁੰਦੇ ਆ ਭਾਬੀ।
ਚੱਲ ਕੋਈ ਨਾ, ਫਿਰ ਫਿਰ ਵੀ ਕਿੰਨਾ ਕੰਮ, ਮੈਂ ਵੀ ਤਾਂ ਸਾਰਾ ਦਿਨ ਘਰੇ ਕੰਮ ਕਰਦੀ ਆ, ਮੈਨੂੰ ਤਾਂ ਆਪ ਬੈਠਣ ਦੀ ਵਿਹਲ ਨਹੀਂ ਹੈਗੀ, ਸਾਰਾ ਦਿਨ ਮੈਂ ਲੱਗੀ ਰਹਿੰਦੀ ਆ। ਆ ਤੂੰ ਹੁਣ ਆਈ ਆ, ਤੂੰ ਹੁਣ ਦੇਖਿਆ ਹੋਊਗਾ ਮੈਨੂੰ ਬੈਠੀ ਨੂੰ, ਮੈਂ ਤਾਂ ਸਾਰਾ ਦਿਨ ਨਹੀਂ ਟਿਕੀ ਹੈਗੀ, ਸਾਰਾ ਦਿਨ ਹੀ ਮੈਨੂੰ ਕਦੇ ਕੋਈ ਆ ਗਿਆ ਚਾਹ ਬਣਾਤੀ, ਕਦੇ ਤੇਰਾ ਵੀਰਾ ਆ ਗਿਆ, ਕਦੇ ਵਗ ਗਿਆ, ਮੈਨੂੰ ਬਹੁਤ ਕੰਮ ਹੁੰਦੇ ਆ, ਮੈਂ ਵੀ ਵਿਹਲੀ ਨਹੀਂ ਹੈਗੀ ਕੋਈ।
ਭਾਬੀ, ਘੁੱਟ ਕੁ ਚਾਹ ਪੀ ਲੈਣੇ ਆ ਹੈਂ, ਨਾਲੇ ਤੈਨੂੰ ਲਿਆ ਕੇ ਦਿੰਦੀ ਹਾਂ ਬਣਾ ਕੇ, ਅਮ, ਦੋਨੇ ਬਹਿ ਕੇ ਪੀ ਲਾਂਗੇ, ਫਿਰ ਮੈਂ ਕੰਮ ਕਰ ਦੂੰਗੀ।
ਆ ਬੰਨੇ ਹੱਥ, ਮੈਂ ਤਾਂ ਚਾਹ ਪੀਣੀ, ਸਾਰਾ ਦਿਨ ਚਾਹ ਹੀ ਪੀਤੀ ਆ ਬਣਾ ਬਣਾ ਕੇ। ਤੂੰ ਵੀ ਨਾ ਭੈਣ ਬਣ ਕੇ, ਹੁਣ ਮੈਨੂੰ ਪਤਾ ਉੱਥੇ ਟਾਈਮ ਗਾਲੇਂਗੀ ਜਾਣ ਕੇ, ਪਹਿਲਾਂ ਤਾਂ ਪਾਣੀ ਉਬਾਲਣਾ ਧਰ ਦੇਂਗੀ, ਪੰਦਰਾਂ ਵੀਹ ਮਿੰਟ ਤਾਂ ਉਹ ਕੱਲਾ ਉਬਲੀ ਜਾਊਗਾ, ਫਿਰ ਉਹ 'ਚ ਕਿਤੇ ਜਾ ਕੇ ਦੁੱਧ ਪਾਏਂਗੀ, ਅੱਧਾ ਘੰਟਾ ਘੰਟਾ ਵੇਸਟ ਕਰ ਦੇਂਗੀ, ਉਦੋਂ ਨੂੰ ਜਮੀ ਰਾਤ ਹੋਈ, ਰਾਤ ਨੂੰ ਕੱਪੜੇ ਧੋਏਂਗੀ। ਦੱਸ, ਕੋਈ ਚਾਹ ਨਹੀਂ ਪੀਣੀ ਹੈਗੀ, ਆਪਦਾ ਕੰਮ ਨਿਬੇੜ ਕੇ ਭਾਵੇਂ ਕੁਛ ਮਰਜ਼ੀ ਬਣਾ ਕੇ ਖਾ ਲਈ, ਰਸੋਈ 'ਚ ਕੁਛ ਮਰਜ਼ੀ ਬਣਾ ਕੇ ਪੀ ਲਈ, ਪਰ ਪਹਿਲਾਂ ਕੰਮ ਨਿਬੇੜ।
ਫਿਰ ਕੋਈ ਗੱਲ ਨਹੀਂ ਭਾਬੀ, ਮੈਂ ਕੰਮ ਕਰ ਲੈਣੀ ਹੈ, ਥੋੜ੍ਹੀ ਚਾਹ ਤੂੰ ਬਣਾ ਕੇ ਦੇ ਦੇ, ਮੈਂ ਕੱਪੜੇ ਧੋ ਲੈਣੀ ਇੰਨੇ।
ਵਾਹ ਨੀ ਤੇਰੇ ਹੈ, ਬੜੇ ਹੁਕਮ ਸੁਣਾਉਣੀ ਆ। ਮੈਨੂੰ ਤਾਂ ਇੱਕ ਮਿੰਟ ਨਹੀਂ ਰਸੋਈ 'ਚ ਵੇਲ ਮਿਲੀ, ਸਾਰਾ ਦਿਨ ਰਸੋਈ 'ਚ ਗਰਮੀ 'ਚ ਹੀ ਖੜੀ ਆ, ਮੇਰੇ ਤੋਂ ਤਾਂ ਕੋਈ ਜਾਈ ਨਹੀਂ ਜਾਂਦਾ ਰਸੋਈ 'ਚ, ਨਾ ਮੈਂ ਬਣਾਵਾਂ ਆਪਦੀ ਆਪੇ ਬਣਾ ਕੇ ਪੀ ਲੈ, ਨਾ ਤੈਨੂੰ ਸੁਭਾਅ ਪਾਵਾਂ ਮੈਂ। ਤੂੰ ਤਾਂ ਰੋਜ਼ ਹੀ ਆ ਕੇ ਕਹਿ ਦਿਆ ਕਰੇਂਗੀ, ਲੈ ਭਾਬੀ ਧਰ ਲਾ ਪਤੀਲਾ ਬਣਾ ਲਾ ਚਾਹ, ਮੈਂ ਨਹੀਂ ਸੁਭਾਅ ਪਾਉਂਦੀ ਪੁੱਠੇ ਤੈਨੂੰ।
ਭਾਬੀ, ਇਹ 'ਚ ਸਵਾਲ ਹੀ ਕੀ ਗੱਲ ਹੈ, ਮੇਰਾ ਸਿਰ ਦਾ ਸੱਚੀ ਬਾਹਲਾ।
ਇੱਕ ਨਾ ਭੋਲੀ ਜੀ ਬਣ ਕੇ ਮੇਰੇ ਨਾਲ ਗੱਲਾਂ ਜੀਆਂ ਨਾ ਕਰਿਆ ਕਰ। ਸਿਰ ਦੁਖੀ ਜਾਂਦਾ ਤੇਰਾ, ਸਿਰ ਦੁਖੀ ਜਾਂਦਾ ਤਾਂ ਡੋ- ਉੱਥੇ ਡਾਕਟਰ ਤੋਂ ਗੋਲੀ ਨਹੀਂ ਲੈ ਸਕਦੀ? ਸਾਰਾ ਦਿਨ ਡਾਕਟਰ ਦੇ ਆਲੇ ਦੁਆਲੇ ਹੁੰਨੋ ਆ। ਸਿਰ ਦੁਖਦੀ ਦੀ ਗੋਲੀ ਵੀ ਲੈ ਲਿਆ ਕਰ ਉੱਥੇ ਆ ਕੇ। ਮੈਨੂੰ ਲੱਗ ਜਣੀ ਮੇਰਾ ਸਿਰ ਦੁਖਦਾ, ਮੈਨੂੰ ਸਿਰ ਦੁਖਦਾ। ਹੁਣ ਮੈਂ ਤਾਂ ਸਿਜਲ ਡਾਕਟਰ ਲੱਗੀ ਹੋਈ ਹਾਂ, ਤੈਨੂੰ ਗੋਲੀ ਦੇ ਦਾਂ ਇੱਥੇ ਮੈਂ?
ਕੋਈ ਨਾ ਭਾਬੀ, ਕੰਮ ਕਰ ਲੈਣੇ, ਨਹੀਂ ਪੀਂਦੀ ਚਾਹ ਮੈਂ।
ਹਾਂ, ਕੰਮ ਕਰ ਲੈ। ਆਕੜ ਕੇ ਜੀ ਕਿਹਨੂੰ ਦਿਖਾਉਣੀ ਆ? ਹਜੇ ਆਕੜਾਂ ਕਰਦੀ ਆ ਮੇਰੇ ਤੇ, ਬੇਬੀ ਮੈਂ ਕਰ ਲੈਣੀ ਆ ਕੰਮ। ਕੰਮ ਕਰਨੇ ਹੀ ਪੈਣਗੇ ਜੇ ਤੂੰ ਕਿਹਾ ਸੀਗਾ। ਮੈਂ ਤਾਂ ਕਹਿੰਦੀ ਸੀ ਮੈਂ ਹਾਫ ਡੇ ਤੇ ਆ ਜਾਊਂਗੀ, ਆਈ ਤੇ ਆਈ ਨਹੀਂ ਫਿਰ ਹਾਫ ਡੇ ਤੇ। ਹੁਣ ਤੇਰਾ ਹਾਫ ਡੇ ਤੇ ਮੈਂ ਬਣਾਉਂਗੀ ਇੱਥੇ, ਨਾਲ ਤੈਨੂੰ ਸੌਣ ਦੇਤਾ ਬਾਰਾਂ ਵਜੇ ਤੱਕ, ਫੇਰ ਪਤਾ ਲੱਗੂਗਾ ਕਿਵੇਂ ਕੰਮ ਕਰੀਦੇ ਹੁੰਦੇ ਆ।
ਭਾਂਡੇ ਜੀ ਵਾਹਵਾ ਹੋਏ ਪਏ ਆ।
ਮਾਂ, ਕੀ ਕਰੀ ਜਾਨੀ ਆ?
ਮੈਂ ਭਾਂਡੇ ਮਾਂਜਦੀ ਸੀ ਪੁੱਤ।
ਅੱਛਾ।
ਹਾਂ।
ਦੇਖੀ, ਸਾਰਾ ਦਿਨ ਕੰਮ ਕਰੀ ਜਾਂਦੀ ਰਹਿੰਦੀ ਆ ਹਨਾ ਤੂੰ?
ਤੇ ਫਿਰ ਹੋਰ ਹੁਣ ਕੰਮ ਨਾ ਕਰਾਂ, ਹੋਰ ਕੀ ਕਰਾਂ? ਕਰਨਾ ਹੀ ਪਊ ਕੰਮ ਭਾਈ ਮੈਨੂੰ ਤਾਂ।
ਮੈਂ ਐਂ ਕਹਿੰਦਾ ਸੀਗਾ, ਕਿਉਂ ਨਾ ਤੇਰਾ ਕੰਮਾਂ ਤੋਂ ਖਹਿੜਾ ਛੁਡਾ ਦਈਏ?
ਲੈ, ਕੰਮਾਂ ਤੋਂ ਖਹਿੜਾ ਛਡਵਾ ਦਈਏ? ਛਡਵਾ ਦੇ ਕੰਮਾਂ ਤੋਂ ਖਹਿੜਾ। ਮੈਂ ਤਾਂ ਕਿੱਦੇ ਦੀ ਕਹਿਣੀ ਹੈ, ਮੇਰੇ ਕੰਮ ਤੋਂ ਖਹਿੜਾ ਛਡਵਾ ਦੇ।
ਉਹੀ ਤਾਂ ਕਹਿ ਰਿਹਾ ਮਾਂ, ਹੁਣ ਤੂੰ ਮੈਨੂੰ ਵਿਆਹ ਲਾ, ਨੂੰਹ ਲੈ ਆਉਨੇ ਆਪਾਂ, ਸਾਰਾ ਕੰਮ ਕਰਿਆ ਕਰੂ।
ਲੈ
ਤੈਨੂੰ ਕੀ ਲੋੜ ਹੈ ਫਿਰ ਕੰਮ ਕਰਨ ਦੀ? ਬਸ ਤੂੰ ਹੁਕਮ ਚਲਾਇਆ ਕਰੀ, ਆਪੇ ਸਾਰੇ ਕੰਮ ਹੋ ਜਾਇਆ ਕਰਨਗੇ।
ਲੈ ਦੱਸ, ਆ ਅੱਜ ਸੂਰਜ ਕਿਹੜੇ ਪਾਸੇ ਚੜ ਗਿਆ? ਜਦੋਂ ਮੈਂ ਲੋਕਾਂ ਦੀਆਂ ਮਿੰਨਤਾਂ ਕਰ ਕਰਕੇ ਰਿਸ਼ਤੇ ਲਿਆਉਂਦੀ ਹੁੰਦੀ ਸੀ, ਭਾਈ ਰਿਸ਼ਤਾ ਲੈ ਲਈਏ, ਰਿਸ਼ਤਾ ਲੈ ਲਈਏ, ਉਦੋਂ ਤਾਂ ਕਹਿ ਦਿੰਦਾ ਸੀ ਹਜੇ ਨਹੀਂ ਕਰਾਉਂਦਾ, ਹਜੇ ਨਹੀਂ ਕਰਾਉਂਦਾ। ਅੱਜ ਆਪਦੀ ਆਪ ਆਖਿਆ ਮੈਨੂੰ ਵੀ ਕਿ ਰਿਸ਼ਤਾ ਲੈ ਲਈਏ।
ਉਹ ਫਿਰ ਫਿਰ ਮਾਂ, ਹੁਣ ਦਿਖੀ ਤਾਂ ਜਾਂਦਾ ਸਾਰਾ ਦਿਨ ਤੂੰ ਔਖੀ ਹੋਈ ਜਾਂਦੀ ਰਹਿੰਦੀ ਹੈ ਕੰਮਾਂ 'ਚ। ਮੈਂ ਕਿਹਾ ਚੱਲ ਫਿਰ ਹੁਣ ਉਮਰ ਵੀ ਹੋਈ ਪਈ ਐ, ਕਰਾ ਹੀ ਲੈਣਾ। ਜਿਹੜਾ ਕੰਮ ਟਾਈਮ ਸਿਰ ਨਾ ਹੋ ਜਾਏ ਉਹ ਵਧੀਆ ਹੀ ਹੁੰਦਾ।
ਹਾਂ ਹਾਂ, ਹੁਣ ਤਾਂ ਵਿਆਹੁਣ ਦੇ ਤਾਂ ਕਾਬਲ ਐ, ਮੈਨੂੰ ਪਤਾ ਹੀ ਐ। ਮੈਂ ਤਾਂ ਇਹ ਦੋ ਸਾਲ ਪਹਿਲਾਂ ਦੀ ਲੱਗੀ ਪਈ ਸੀ ਵੀ ਤੈਨੂੰ ਵਿਆਹ ਲਗੇ, ਵਿਆਹ ਲਗੇ, ਪਰ ਤੂੰ ਨਹੀਂ ਮੰਨਿਆ। ਤੇ ਰਿਸ਼ਤਾ ਵੀ ਬਾਕੀ ਮੈਂ ਆਪਦੀ ਮਰਜ਼ੀ ਨਾਲ ਲਾਉਂਗੀ। ਇਹ ਨਾ ਹੋਵੇ ਕਿਤੇ ਕੋਈ ਤੂੰ ਕਹਿ ਦੇ ਵੀ ਹਾਂ ਮੈਂ ਪਸੰਦ ਕਰੀ ਬੈਠਾ ਹੈ, ਉਹਦਾ ਰਿਸ਼ਤਾ ਹੋਊਗਾ। ਇਹ ਗੱਲ ਨਹੀਂ ਆਪਣੇ ਘਰੇ ਹੁੰਦੀ।
ਐਂ ਕਾਹਤੋਂ ਮਾਂ?
ਲੈ ਆਏਂ ਕਾਹਤੋਂ ਮਾਂ? ਤੈਨੂੰ ਪਤਾ ਨਹੀਂ ਤੇਰੀ ਮਾਂ ਦੇ ਸੁਭਾਅ ਦਾ? ਪਹਿਲਾਂ ਤੋਂ ਹੀ ਮੈਂ ਤੈਨੂੰ ਇਹ ਮੱਤ ਦਿੰਦੀ ਆਉਣੀ ਵੀ ਭਾਈ ਨਾ ਆਪਾਂ ਹੋਰ ਆਏਂ ਜੇ ਨਹੀਂ ਰਿਸ਼ਤਾ ਕਰਾਉਣਾ ਜਿਵੇਂ ਲੋਕ ਕਰੀ ਜਾਂਦੇ ਆ, ਆਹ ਮੁੰਡੇ ਨੇ ਸਾਡੇ ਨੇ ਉੱਥੇ ਕਰਾ ਲਿਆ, ਇੱਥੇ ਕਰਾ ਲਿਆ ਮਰਜ਼ੀ ਨਾਲ। ਇਹ ਫੈਸਲੇ ਜੇ ਮੈਨੂੰ ਨਹੀਂ ਪਸੰਦ ਹੈਗੇ।
ਮੈਂ ਤਾਂ ਮਾਂ ਊਂ ਵੈਸੇ ਇੱਕ ਗੱਲ ਕਰਦਾ, ਜਿਹੜਾ ਆਪਾਂ ਮਰਜ਼ੀ ਨਾਲ ਵਿਆਹ ਕਰਾਉਂਦੇ ਆ ਉਹਦੇ 'ਚ ਤਾਂ ਆਪਾਂ ਕੁੜੀ ਨੂੰ ਜਾਣਦੇ ਹੁੰਨੇ ਆ ਹਨਾ, ਤਾਂ ਫਿਰ ਐਂ ਨਹੀਂ ਹੈਗਾ ਵੀ ਵਧੀਆ ਨਿਭਦੀ ਆ। ਫਿਰ ਜਿਹਨੂੰ ਆਪਾਂ ਹੁਣ ਕਿਸੇ ਨੂੰ ਜਾਣਦੇ ਨਹੀਂ ਕੁੜੀ ਨੂੰ, ਆਪਾਂ ਉਹਨੂੰ ਵਿਆਹ ਕੇ ਲਿਆਵਾਂਗੇ, ਕੀ ਪਤਾ ਕਿਹੇ ਜਿਹੀ ਹੋਊ, ਉਹਦੀ ਮੱਤ ਮਿਲੇ ਨਾ ਮਿਲੇ, ਫਿਰ ਉਹੀ ਗੱਲ ਸਾ- ਸਾਰਾ ਦਿਨ ਕਲੇਸ਼ ਚੱਲਦੇ ਰਹਿੰਦੇ ਆ।
ਇਹ ਤਾਂ ਪੁੱਤ ਵਹਿਮ ਹੈ ਦਿਲਾਂ ਦੇ, ਜਿਹੜੇ ਨੇ ਇਹ ਲਵ ਮੈਰਿਜਾਂ ਕਰਵਾ ਲੈਂਦੇ ਆ। ਇਹ ਵਿਆਹ ਤੋਂ ਪਹਿਲਾਂ ਦੇ ਪਿਆਰ ਵਿਆਰ ਹੁੰਦੇ ਆ, ਤੇ ਜਦੋਂ ਲਵ ਮੈਰਿਜਾਂ ਹੋ ਜਾਂਦੀਆਂ ਫਿਰ ਤਾਂ ਰੋਜ਼ ਡੰਡੋ ਡੰਡੀ ਹੁੰਦੇ ਆ। ਤਲਾਕ ਹੁੰਦੇ ਵੀ ਬਹੁਤ ਦੇਖੇ ਆ। ਇਹ ਤਾਂ ਸੌ ਚੋਂ ਇੱਕ ਦੀ ਨਿਭਦੀ ਲਵ ਮੈਰਿਜ।
ਮਾਂ, ਇਹ ਤਾਂ ਸਾਰਾ ਕੁੜੀ ਦੇ ਸਹਾਰੇ ਹੁੰਦਾ। ਜੇ ਕੁੜੀ ਵਧੀਆ ਹੋਵੇ, ਚੱਜ ਦੀ ਹੋਵੇ, ਵਧੀਆ ਮਿਲਵਰਤਨ ਵਾਲੀ ਹੋਵੇ, ਫੇਰ ਕਿਉਂ ਭਲਾ ਤਲਾਕ ਹੋਣਗੇ?
ਮਿਲ ਵਰਤਨ ਵਾਲੀ ਕੁੜੀ ਨਹੀਂ ਰਹਿੰਦੀ ਹੁੰਦੀ ਮੁੜ ਕੇ। ਪਹਿਲਾਂ ਵਾਲੀਆਂ ਗੱਲਾਂ ਕੁਛ ਹੋਰ ਆ, ਬਾਅਦ ਦੀਆਂ ਹੋਰ ਆ, ਫੇਰ ਤਾਂ ਅਗਲੀ ਮਿੰਟ 'ਚ ਬਦਲ ਜਾਂਦੀ ਹੈਗੀ।
ਮਾਂ, ਫਿਰ ਜਿਹੜਾ ਆਪਾਂ ਅਰੇਂਜ ਮੈਰਿਜ ਕਹਿੰਦੇ ਹੋ ਤੁਸੀਂ ਵੀ ਧੱਕੇ ਨਾਲ ਆਪਾਂ ਮੁੰਡੇ ਦਾ ਵਿਆਹ ਕਰ ਦਿੰਨੇ ਆ, ਉਹਦਾ ਵੀ ਕੀ ਭਰੋਸਾ ਵੀ ਨਿਭੂ ਨਾ ਨਿਭੂ।
ਉਹ ਤਾਂ ਜਮਾ ਅਗਲੇ ਤੋਂ ਗੱਲਬਾਤ ਸਾਰੀ ਪੁੱਛ ਕੇ, ਪੜਤਾਲ ਕਰਕੇ, ਪਿੰਡ 'ਚੋਂ ਅਗਲੇ ਦੇ ਪਿੰਡ ਦੀ ਹੈ ਚਾਹੇ ਸ਼ਹਿਰ ਦੀ ਹੈ, ਫੇਰ ਰਿਸ਼ਤੇ ਲੈਤੇ ਜਾਂਦੇ ਆ। ਜਿਹੜੇ ਆ ਮੁੰਡੇ ਆਪਦੀਆਂ ਮਰਜ਼ੀਆਂ ਕਰ ਲੈਂਦੇ ਆ, ਮਾਂ ਪਿਓ ਨੂੰ ਪਤਾ ਤਾਂ ਕਰਨ ਨਹੀਂ ਦਿੰਦੇ ਕਿਸੇ ਪਾਸੇ। ਇਹ ਤਾਂ ਕਹਿ ਦਿੰਦੇ ਆ ਵੀ ਸਾਡੇ ਪਸੰਦ ਹੈ, ਸਾਨੂੰ ਪਤਾ ਹੈ, ਸਾਡੇ ਨਾਲ ਰਹਿੰਦੀ ਸੀ ਸਾਰਾ ਦਿਨ।
ਮਾਂ, ਪਤਾ ਤਾਂ ਆਪਾਂ ਉਹਦਾ ਵੀ ਕਰ ਸਕਦੇ ਆ ਜਿਹਨੂੰ ਆਪਾਂ ਪਸੰਦ ਕਰਦੇ ਆ। ਉਹਦਾ ਕਿਹੜਾ ਆਪਾਂ ਪਤਾ ਨਹੀਂ ਕਰ ਸਕਦੇ? ਘਰਦਿਆਂ ਬਾਰੇ ਵੀ ਪਤਾ ਕਰ ਸਕਦੇ ਆ, ਉਹਨਾਂ ਦੇ ਆਂਢ ਗੁਆਂਢ ਚੋਂ ਵੀ ਪਤਾ ਲੱਗ ਸਕਦਾ ਵੀ ਕਿਵੇਂ ਦੀ ਆ ਕੁੜੀ।
ਬਸ ਤੈਨੂੰ ਮੈਂ ਇੱਕ ਗੱਲ ਕਹਿਤੀ, ਠੀਕ ਹੈ ਨਾ? ਬਾਰੀ ਬਾਰੀ ਨਾ ਐਵੇਂ ਮੇਰੇ ਮੂਹਰੇ ਇੱਕੋ ਹੀ ਗੱਲ ਜੀ ਉਹ ਕਰੀ ਚੱਲ। ਤੇ ਲਵ ਲੂਰ ਮੈਰਿਜ ਜੀ ਤਾਂ ਮੈਂ ਤੇਰੀ ਹੋਣ ਨਹੀਂ ਦਿੰਦੀ, ਮੈਂ ਤਾਂ ਆਪਦੀ ਮਰਜ਼ੀ ਨਾਲ ਕੁੜੀ ਭਾਲੂੰਗੀ ਤੇ ਵਿਆਹ ਤੇਰਾ ਕਰ ਦਿੰਨੀ ਹੈ। ਬਾਲਾ ਨਾ ਐਵੇਂ ਤੂੰ ਮੇਰਾ ਦਿਮਾਗ ਖਰਾਬ ਕਰਿਆ ਕਰ। ਨਾਲੇ ਤੈਨੂੰ ਪਤਾ ਹੈ ਮੇਰੇ ਸੁਭਾਅ ਦਾ ਵੀ ਜਦੋਂ ਫਿਰ ਚੱਲ ਪੈਣੀ ਆ, ਮੁੜ ਕੇ ਕਿਸ ਦੀ ਹਟਾਈ ਨਹੀਂ ਹਟਣੀ।
ਚੰਗਾ ਮਾਂ ਯਾਰ।
ਲੈ, ਦਸ ਦਿਨ ਕੀ ਬਾਗੀ, ਹੋਰ ਹੀ ਨਵੀਂ ਗੱਲ ਸੁਣਾਤੀ ਮੈਨੂੰ ਇਹਨੇ। ਕਹੇ ਜਾ ਜਵਾਕ ਹੈ। ਕੋਈ ਨਹੀਂ, ਐਂ ਤਾਂ ਨਹੀਂ ਮੈਂ ਤੇਰੀਆਂ ਮਰਜ਼ੀਆਂ ਚੱਲਣ ਦਿੰਦੀ, ਨਾ ਅੱਜ ਤੀਕਰ ਚੱਲਣ ਦਿੱਤਾ ਤੇ ਨਾ ਹੀ ਚੱਲਣ ਦੇਵਾਂ।
ਦੇਖ ਲਾ ਮਾਂ, ਅੱਜ ਨੂੰ ਤੂੰ ਹੁੰਦੀ ਨਾ, ਮੇਰਾ ਦੁੱਖ ਸਮਝਦੀ, ਮੈਨੂੰ ਸਮਝਦੀ। ਆਈ ਨਹੀਂ ਕਰਨਾ ਸੀ ਜਿਵੇਂ ਮੇਰੇ ਨਾਲ ਇਹ ਕਰਦੇ ਨੇ। ਮਾਂ, ਮੈਂ ਅੰਦਰੋਂ ਜਮਾਂ ਟੁੱਟੀ ਹੋਈ ਆ, ਕਿਸੇ ਨਾਲ ਕੋਈ ਦੁੱਖ ਨਹੀਂ ਸੁੱਖ ਨਹੀਂ ਸਾਂਝਾ ਕਰ ਸਕਦੀ ਮੈਂ। ਸੁੱਖ ਤਾਂ ਮੇਰੀ ਜ਼ਿੰਦਗੀ 'ਚ ਲਿਖਿਆ ਹੀ ਨਹੀਂ ਰੱਬ ਨੇ, ਮੈਨੂੰ ਲੱਗਦਾ ਉਹ ਤਾਂ ਲਿਖਣਾ ਹੀ ਭੁੱਲ ਗਿਆ। ਜਿੰਨੇ ਲਿਖਿਆ ਦੁੱਖ ਹੀ ਲਿਖਿਆ ਮੇਰੇ ਕਰਮਾਂ 'ਚ। ਐਵੇਂ ਕਿਉਂ ਕੀਤਾ ਮਾਂ? ਰੱਬ ਨੇ ਤੈਨੂੰ ਵੀ ਖੋਹ ਲਿਆ, ਫਿਰ ਡੈਡੀ ਨੂੰ ਦੂਰ ਕਰਤਾ ਮੇਰੇ ਤੋਂ, ਫਿਰ ਮੇਰੀ ਜ਼ਿੰਦਗੀ 'ਚ ਖੁਸ਼ੀਆਂ ਆਈਆਂ, ਉਹ ਵੀ ਖੋਹ ਲਈਆਂ ਮੇਰੇ ਤੋਂ। ਸੱਚ ਹੀ ਕਿਹਾ ਕਿਸੇ ਨੇ, ਚਾਚੀਆਂ ਕਦੇ ਮਾਵਾਂ ਨਹੀਂ ਬਣ ਸਕਦੀਆਂ। ਜੇ ਮੈਂ ਮਾਂ ਸਮਝਦੀ ਹਾਂ ਚਾਚੀ ਨੂੰ, ਤੇ ਚਾਚੀ ਨੇ ਕਦੇ ਮੈਨੂੰ ਧੀ ਸਮਝਿਆ ਹੀ ਨਹੀਂ। ਮੈਂ ਤਾਂ ਚਾਚੀ 'ਚ ਮਾਂ ਹੀ ਵੇਖਦੀ ਹਾਂ। ਮੈਨੂੰ ਐਂ ਹੋ ਜਾਂਦਾ, ਚਲ ਕਦੇ ਤਾਂ ਸਮਝੂਗੀ, ਕਦੇ ਤਾਂ ਧੀ ਸਮਝੂਗੀ ਆਪ ਮੈਨੂੰ। ਪਰ ਕੀ ਕਰਾਂ ਮੈਂ, ਚਾਚੀ ਤਾਂ ਮੇਰੇ ਨਾਲ ਗੱਲ ਗੱਲ ਤੇ ਫਰਕ ਕਰਦੀ ਆ। ਮੈਨੂੰ ਆਏ ਸੀ ਚੱਲ ਭਾਬੀ ਭਾਬੀ ਨਾਲ ਮੈਂ ਸਾਰੇ ਦੁੱਖ ਸਾਂਝੇ ਕਰੂੰਗੀ, ਸਾਰੀਆਂ ਗੱਲਾਂ ਕਰਿਆ ਕਰੂੰਗੀ, ਪਰ ਭਾਬੀ ਵੀ ਚਾਚੀ ਵਾਂਗੂ ਕਰਦੀ ਹੈ ਮੇਰੇ ਨਾਲ। ਕਦੇ ਉਹਨੇ ਮੈਨੂੰ ਸਮਝਿਆ ਨਹੀਂਗਾ। ਮਾਂ, ਤੂੰ ਹੁੰਦੀ ਮੈਨੂੰ ਆਪਦੇ ਗਲ ਨਾਲ ਲਾਉਂਦੀ, ਚਾਹੇ ਮੇਰੀ ਜ਼ਿੰਦਗੀ 'ਚ ਕਿੰਨੀ ਦੁੱਖ ਸੀ ਫਿਰ ਵੀ ਤੂੰ ਸਮਝਦੀ। ਮੈਨੂੰ ਗੱਲ ਗੱਲ ਤੇ ਮਿਹਣੇ ਨਹੀਂ ਦੇਣੇ ਸੀ ਜਿਵੇਂ ਇਹ ਦਿੰਦੇ ਆ। ਮੈਂ ਕਿੱਥੇ ਜਾਵਾਂ, ਮੈਂ ਕਿਤੇ ਨਹੀਂ ਜਾ ਸਕਦੀ ਮਾਂ। ਬਸ ਇੱਕ ਮੈਂ ਦੱਸ ਨਹੀਂ ਸਕਦੀ, ਮੈਂ ਬਹੁਤ ਦੁਖੀ ਆ, ਇੱਕ ਤੁਰੀ ਫਿਰਦੀ ਆ। ਮਾਂ, ਮੈਨੂੰ ਤੇਰੀ ਬਹੁਤ ਯਾਦ ਆਉਂਦੀ ਆ। ਤੂੰ ਕਿਉਂ ਮੈਨੂੰ ਛੱਡ ਕੇ ਗਈ? ਆਪਦੇ ਨਾਲ ਹੀ ਲੈ ਜਾਂਦੀ ਮੈਨੂੰ। ਮੈਂ ਤਾਂ ਰੱਬ ਨੂੰ ਕੋਸਦੀ ਆ ਜਿਹੜੇ ਇੰਨੇ ਮਾੜੇ ਲੇਖ ਲਿਖੇ ਆ ਮੇਰੇ ਮੇਰੀ ਜ਼ਿੰਦਗੀ 'ਚ ਕਦੇ ਖੁਸ਼ੀਆਂ ਹੀ ਨਹੀਂ ਲਿਖੀਆਂ, ਜੇ ਲਿਖੀਆਂ ਵੀ ਥੋੜੇ ਪਲ ਦੀਆਂ ਹੀ ਲਿਖੀਆਂ, ਉਹ ਵੀ ਖੋਹ ਲੈਂਦਾ ਮੇਰੇ ਤੋਂ।
ਭੂਆ।
ਕੀ ਹੋ ਗਿਆ ਹੈ? ਐ ਇਹ ਮੂੰਹ ਕਰ ਲਿਆ।
ਪੁੱਛਣਾ ਆ, ਮੈਂ ਮੰਮੀ ਨਾਲ ਗੱਲ ਕੀਤੀ ਸੀਗੀ।
ਵੀ ਕਾਹਦੀ ਗੱਲ ਕਰ ਲਈ ਤੇਰੀ ਮਾਂ ਨਾਲ ਤੂੰ?
ਮੈਂ ਤਾਂ ਵਿਆਹ ਬਾਰੇ ਗੱਲ ਕਰਕੇ ਦੇਖਦਾ ਸੀ ਵੀ ਪਤਾ ਤਾਂ ਲੱਗੇ ਵੀ ਕੀ ਸੋਚਦੀ ਆ ਮਾਂ। ਉਹ ਤਾਂ ਹੋਰ ਹੀ ਕੁਛ ਸੋਚੀ ਜਾਂਦੀ ਆ।
ਕੀ ਕਹਿੰਦੀ ਤੈਨੂੰ?
ਮੈਂ ਘੁਮਾ ਫਿਰਾ ਕੇ ਜੇ ਗੱਲ ਕੀਤੀ ਸੀਗੀ ਵੀ ਹੁਣ ਸਾਰਾ ਦਿਨ ਕੰਮ ਕਰੀ ਜਾਂਦੀ ਰਹਿੰਦੀ ਆ ਹਨਾ, ਵੀ ਮੈਂ ਵਿਆਹ ਨਾ ਕਰਾ ਲਾਂ।
ਹਾਂ। ਹਾਂ ਠੀਕ ਹੈ। ਹਾਂ ਹਾਂ।
ਕਹਿੰਦੀ ਵਿਆਹ ਤਾਂ ਕਰ ਲੈਨੀ ਆ, ਪਰ ਜਿਹੜੀ ਗੱਲ ਹੈ ਵੀ ਕੁੜੀ ਮੇਰੀ ਪਸੰਦ ਦੀ ਹੋਊ, ਵੀ ਐਂ ਨਹੀਂ ਵੀ ਤੂੰ ਆਪਦੀ ਪਸੰਦ ਦੀ ਲੈ ਆਏਗਾ।
ਵੇ ਤੂੰ ਕਹਿ ਤਾਂ ਨਹੀਂ ਦਿੱਤਾ ਵੀ ਮੈਂ ਕਿਸੇ ਨੂੰ ਪਸੰਦ ਕਰ ਰੱਖੀ ਹੈ ਕੁੜੀ?
ਆ ਐਂ ਤਾਂ ਮੈਂ ਕੁਛ ਨਹੀਂ ਕਿਹਾ ਮਾਂ, ਮੈਂ ਤਾਂ ਗੋਲ ਗੋਲ ਗੱਲ ਕਰਿਆ ਆ ਕਿਰਾ।
ਹਾਂ ਅੱਛਾ।
ਮੈਂ ਤਾਂ ਊਂ ਉੱਗ ਸੁੱਗ ਲੈਂਦਾ ਸੀ ਵੀ ਕੀ ਸੋਚਦੀ ਆ।
ਇਹ ਤਾਂ ਮੇਰੀ ਮਰਜ਼ੀ ਨਾਲ ਤਾਂ ਵਿਆਹ ਕਰਾਉਣੀ ਨਹੀਂ ਦੇਣਾ ਹੈ ਮਾਂ ਨੇ ਤਾਂ।
ਤੈਨੂੰ ਪਤਾ ਨਾ ਤੇਰੀ ਮਾਂ ਦੇ ਸੁਭਾਅ ਦਾ।
ਪਤਾ ਤਾਂ ਹੈਗਾ।
ਤੂੰ ਗੱਲ ਨਾ ਕਰ, ਮੈਂ ਆਪੇ ਗੱਲ ਕਰੂੰਗੀ ਇਹਦੇ ਨਾਲ।
ਹਲੇ ਤਾਂ ਮਾਂ ਭੂਆ, ਆਪਾਂ ਮਾਂ ਨੂੰ ਐਂ ਵੀ ਨਹੀਂ ਦੱਸਿਆ ਵੀ ਉਹ ਤਾਂ ਪਹਿਲਾਂ ਵਿਆਹੀ ਹੋਈ ਆ, ਫੇਰ ਤਾਂ ਫੇਰ ਕੀ ਬਣੂਗਾ?
ਤੈਨੂੰ ਲੋੜ ਕੀ ਇੰਨੀਆਂ ਗੱਲਾਂ ਦੱਸਣ ਦੀ? ਤੂੰ ਕੁਛ ਹੀ ਨਾ ਦੱਸ।
ਗੱਲ ਤਾਂ ਤੇਰੀ ਵੀ ਸਹੀ ਆ, ਆਪਾਂ ਵੀ ਲੁਕੋ ਕੇ ਰੱਖ ਲਾਂਗੇ।
ਆਹੋ।
ਪਰ ਗੱਲ ਤਾਂ ਨਿਕਲ ਆਉਂਦੀ ਹੁੰਦੀ ਆ ਭੂਆ, ਜੇ ਕਿਤੇ ਨਿਕਲ ਆਈ ਫੇਰ ਕੀ ਬਣੂ? ਕਲੇ
ਜਦੋਂ ਕੋਈ ਗੱਲ ਨਿਕਲੂ ਨਾ ਉਦੋਂ ਦੇਖੀ ਜਾਊ। ਹੈ
ਕਲੇਸ਼ ਖੜਾ ਹੋ ਜੂ, ਤੈਨੂੰ ਪਤਾ ਹੈ ਮਾਂ ਤਾਂ ਨਾਲੇ ਕਿੰਨਾ ਕਲੇਸ਼ ਕਰਦੀ ਹੁੰਦੀ ਆ।
ਉਹ ਤਾਂ ਮੈਨੂੰ ਪਤਾ, ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੂੰ। ਤੈਨੂੰ ਦੱਸਿਆ ਤਾਂ ਹੈ ਵੀ ਹਜੇ ਆਪਾਂ ਵਿਆਹ ਦੀ ਕੋਈ ਗੱਲ ਨਹੀਂ ਕਰਦੇ ਇਹਦੇ ਕੋਲੇ ਵੀ ਕੁੜੀ ਵਿਆਹੀ ਹੈ ਜਾਂ ਕਿਵੇਂ ਹੈ, ਤੇ ਨਾ ਤੂੰ ਐਂ ਕਹਿ ਵੀ ਮੈਂ ਕੁੜੀ ਕੋਈ ਪਸੰਦ ਕਰ ਰੱਖੀ ਹੈ।
ਉਹ ਮੈਂ ਤਾਂ ਹੁਣ ਕੁਝ ਨਹੀਂ ਕਹਿੰਦਾ, ਮੈਂ ਤਾਂ ਦੇਖ ਲਿਆ, ਮਾਂ ਤਾਂ ਮੇਰੇ ਗਲ ਪੈ ਗਈ ਵੀ ਤੂੰ ਐਂ ਕਿਵੇਂ ਇਹ ਦਸ ਦਿਨਾਂ ਚ ਇਹ ਜਿਹਾ ਕਹਿੰਦੀ ਕਿ ਘੋਲ ਕੇ ਪੈ ਪਿਆ ਤਾਂ ਤੈਨੂੰ ਵੀ ਜਿਹੜੀਆਂ ਇਹੋ ਜਿਹੀਆਂ ਗੱਲਾਂ ਕਰੀ ਜਾਂਦਾ।
ਹਾਂ, ਇਹ ਤਾਂ ਪਤਾ ਨਹੀਂ ਕਹੇ ਜੇ ਸੁਭਾਅ ਦੀ ਹੈ। ਹੈਂ, ਇਹ ਉਹੀ ਪੁਰਾਣੀਆਂ ਗੱਲਾਂ ਹੀ ਨਹੀਂ ਛੱਡਦੀ, ਉਹੀ ਮਾਰੀ ਜਾਂਦੀ ਹੈ ਭਕਾਈ।
ਉਹੀ ਤਾਂ ਗੱਲ ਆ ਨਾ ਭਲਾ ਭੂਆ, ਹੁਣ ਜੇ ਆਪਾਂ ਜਿਹਨੂੰ ਕੁੜੀ ਨੂੰ ਪਸੰਦ ਕਰਦੇ ਆ ਉਹਦੇ ਨਾਲ ਸੌਖਾ ਨਿਭੂ ਕਿ ਜਿਹਨੂੰ ਆਪਾਂ ਜਾਣਦੇ ਨਹੀਂ ਕਰਦੇ ਨਹੀਂ ਹੈਗੇ ਉਹਨੂੰ ਲੈ ਆਈਏ ਉਹਦੇ ਨਾਲ ਸੌਖੀ ਨਿਭੂ?
ਗੱਲ ਤਾਂ ਉਹੀ ਹੈ ਪੁੱਤ, ਨਾਲੇ ਤੂੰ ਕਹਿੰਦਾ ਕਿ ਵੀ ਇਹ ਤਾਂ ਨਰਮ ਹੈ।
ਅਕੇ ਉਹੀ ਤਾਂ ਗੱਲ ਹੈ, ਮੈਂ ਤਾਂ ਦੇਖੀ ਭਾਲੀ ਆ, ਵਧੀਆ ਸਾਰਾ ਕੁਝ ਪਤਾ ਹੈ।
ਹਾਂ,
ਹੁਣ ਤਾਂ ਆਪਾਂ ਨੂੰ ਪਰਿਵਾਰ ਬਾਰੇ ਵੀ ਪਤਾ ਵੀ ਸਾਰੀ ਕੰਡੀਸ਼ਨ ਕੀ ਹੈ।
ਚੱਲ ਕੋਈ ਨਾ, ਗੱਲ ਕਰ ਲਾਂਗੇ ਉਹਦੇ ਨਾਲ, ਹੌਲੀ ਹੌਲੀ ਗੱਲ ਕਰਾਂਗੇ ਆਪਾਂ। ਮੈਂ ਕਰੂੰਗੀ ਗੱਲ, ਦੇਖਾ ਭਲਾ ਉਹ ਕੀ ਕਹਿੰਦੀ ਹੈ।
ਆਹੋ ਭੂਆ, ਤੇਰੀ ਜ਼ਿੰਮੇਵਾਰੀ ਹੈ ਬਸ, ਕਿਵੇਂ ਮਰਜ਼ੀ ਮਾਂ ਨੂੰ ਮਨਾ।
ਮੈਂ ਕਰਦੀ ਹਾਂ ਉਹਦੇ ਨਾਲ ਗੱਲ। ਕੀ ਕਰੀ ਜਾਂਦੀ ਹੈ ਹੁਣ?
ਭਾਂਡੇ ਮਾਂਜੀ ਜਾਂਦੀ ਸੀ ਉਦੋਂ ਤਾਂ, ਹੁਣ ਤਾਂ ਪਤਾ ਨਹੀਂ ਕੀ ਕਰੀ ਜਾਂਦੀ ਹੈਗੀ। ਨਾ ਅਕੇ ਵੀ ਜਿਹੜੀ ਉਹ ਹੁੰਦੀਆਂ ਵੀ ਆਪ ਦੀ ਪਸੰਦ ਦੀਆਂ ਮੁੰਡਾ ਕਰਾਉਂਦਾ ਵਿਆਹ, ਵੀ ਉਹ ਤਾਂ ਪਤਾ ਹੀ ਨਹੀਂ ਹੁੰਦਾ ਵੀ ਕਿਹੇ ਜੀ ਹੈ, ਇਹ ਤੋਂ ਬਾਅਦ ਤਲਾਕ ਹੋ ਜਾਂਦਾ ਨਾ, ਐਂ ਥੋੜੀ ਤਲਾਕ ਹੁੰਦੇ ਹੁੰਦੇ ਹੈਗੇ।
ਓਹੋ, ਉਹ ਤਾਂ ਹੋ ਤਾਂ ਜਾਂਦਾ, ਪਰ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਹੈ, ਸਾਰੀਆਂ ਕੁੜੀਆਂ ਤਾਂ ਨਹੀਂ ਇਹੋ ਜਿਹੀਆਂ।
ਉਹੀ ਤਾਂ ਗੱਲ ਆ ਸਾਰੀਆਂ। ਹਾਂ, ਅੱਗੇ ਉਹਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਪਤਾ ਹੁਣ ਆਪਾਂ ਜੇ ਬਿੜਕ ਆਪਾਂ ਜਿਹੜਾ ਅਰੇਂਜ ਮੈਰਿਜ ਦੀ ਕਰਾਂ ਕਰਾਂਗੇ ਆਪਾਂ ਉਹਦੀ ਵੀ ਕਰ ਸਕਦੇ ਹਾਂ, ਲਵ ਮੈਰਿਜ ਦੀ ਵੀ ਉਵੇਂ ਬਿੜਕ ਲੈ ਸਕਦੇ ਹਾਂ ਵੀ ਕਿਵੇਂ ਆ ਕੁੜੀ, ਪਰਿਵਾਰ ਕਿਵੇਂ ਆ।
ਤੂੰ ਕਿਵੇਂ ਮਰਜ਼ੀ ਕਹਿ, ਬਿੜਕ ਲੈ ਲੈ। ਬਿੜਕ ਲੈਣ ਨੂੰ ਕਿਹੜਾ ਕਿ ਮੈਂ ਤੈਨੂੰ ਕਹਿੰਦਾ। ਇਹ ਤਾਂ ਮੈਨੂੰ ਵੀ ਕਹਿੰਦੀ ਸੀ, ਕਹਿੰਦੀ ਮੇਰੇ ਅਹ, ਪਿੱਛੋਂ ਕਹਿੰਦੀ ਕਿ ਆ ਵੀ ਜਾਂਦਾ ਸੀ ਘਰੇ ਕਿ ਕੱਲੀ ਬੈਠੀ ਰਹਿੰਦੀ ਸੀ? ਮੈਂ ਕਿਹਾ ਘਰੇ ਹੀ ਰਹਿੰਦਾ ਸੀ, ਇਹਨੇ ਕਿੱਥੇ ਜਾਣਾ।
ਲੈ, ਮੇਰੇ ਤੇ ਤਾਂ ਭਰੋਸਾ ਹੀ ਨਹੀਂ ਹੈਗਾ ਮਾਂ ਨੂੰ।
ਹਾਂ ਵੇ ਪੁੱਤ, ਤੈਨੂੰ ਪਤਾ ਭਰੋਸਾ ਤਾਂ ਕਿਵੇਂ ਕਰੇ, ਅੱਜ ਕੱਲ ਤੈਨੂੰ ਪਤਾ ਮਾਹੌਲ ਬਾਹਲਾ ਗੰਦਾ ਆ ਰਿਹਾ ਹੈ।
ਉਹ ਤਾਂ ਮੈਂ ਸਮਝਦਾ ਭੂਆ, ਪਰ ਮੇਰਾ ਤਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਮੈਂ ਕਿਹੋ ਜਿਹਾ, ਅੱਜ ਤੱਕ ਕੋਈ ਲਾਂਭਾ ਖੱਟਿਆ ਮੈਂ?
ਤੇਰਾ ਤਾਂ ਪਤਾ ਹੀ ਹੈ, ਮੈਂ ਉਹਨੂੰ ਕਹਿਤਾ ਵੀ ਤੇਰੇ ਪੁੱਤ ਵਰਗਾ ਤਾਂ ਕੋਈ ਨਹੀਂ, ਇੰਨਾ ਸਿਆਣਾ ਮੁੰਡਾ ਹੈ।
ਫਿਰ ਉਹੀ ਤਾਂ ਗੱਲ ਆ
ਚੱਲ ਕੋਈ ਨਾ, ਤੂੰ ਫਿਕਰ ਨਾ ਕਰ।
ਭੂਆ, ਕਿਵੇਂ ਮਰਜ਼ੀ ਕਰ, ਹੁਣ ਜਿਹੜੀ ਗੱਲ ਆ ਹੈਗੀ ਹੈਗੀ ਆਪੇ ਕਿਵੇਂ ਮਰਜ਼ੀ ਮਾਂ ਨੂੰ ਮਨਾ ਬਸ।
ਚੱਲ ਕੋਈ ਨਾ, ਮੈਂ ਕਰਦੀ ਆ ਗੱਲ, ਤੂੰ ਫਿਕਰ ਨਾ ਕਰ।
ਹਾਂ, ਤੇ ਮੈਨੂੰ ਦੱਸੀ ਚੰਗਾ ਫਿਰ।
ਹਾਂ ਚੰਗਾ, ਮੈਂ ਕਰਦੀ ਆ ਉਹਦੇ ਨਾਲ ਗੱਲ।
ਚੰਗਾ।
ਬਿੰਦਰ ਨੂੰ ਵੀ ਪਤਾ ਨਹੀਂ ਕੀ ਹੋ ਰਿਹਾ, ਵੀ ਜਿਵੇਂ ਮੁੰਡਾ ਕਹਿੰਦਾ ਤੂੰ ਉਹਦੀ ਗੱਲ ਮੰਨ ਲੈ, ਇੱਕ ਤੇਰੇ ਪੁੱਤ ਹੈ, ਹੈਂ ਉਹੀ ਮੈਂ ਦੇਖੂੰਗੀ ਮੈਂ ਦੇਖੂੰਗੀ, ਤੂੰ ਲਿਆਏਂਗੀ ਕੋਈ ਹੂਰਾ ਪਰੀ। ਚੱਲ ਮੈਂ ਕਰਦੀ ਆ ਇਹਦੇ ਨਾਲ ਗੱਲ ਮਿੱਠਤ ਜੀ ਨਾਲ, ਵੀ ਤੂੰ ਜਿਵੇਂ ਆਪਣਾ ਜਵਾਕ ਕਹਿੰਦਾ ਭਾਈ ਉਵੇਂ ਗੱਲ ਮੰਨ ਲੈ।
ਹੁਣ ਕੀ ਕਰਾਂ ਯਾਰ, ਕਿੱਥੋਂ ਕਰਾਂ ਵੀਹ ਹਜ਼ਾਰ ਦਾ ਹੱਲ, ਸਮਝ ਨਹੀਂ ਆਉਂਦੀ।
ਵੀਹ ਹਜ਼ਾਰ। ਹਰਪ੍ਰੀਤ, ਕੀ ਗੱਲ, ਅੱਜ ਜਲਦੀ ਆ ਗਈ?
ਹਾਂਜੀ ਵੀਰੇ। ਬਸ ਵੀਰੇ, ਜਲਦੀ ਫ੍ਰੀ ਹੋ ਗਈ ਸੀਗੀ ਤਾਂ ਆ ਗਈ।
ਅੱਛਾ, ਤੇ ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ ਇੱਕ, ਮਾੜਾ ਜਿਹਾ ਆਈ ਅੰਦਰ।
ਹਾਂ। ਕੀ ਗੱਲ ਕਰਨੀ ਵੀਰੇ, ਉਰੇ ਦੱਸ ਦੋ।
ਕੁਛ ਨਹੀਂ ਹੁੰਦਾ, ਆ ਜਾ ਬਹਿ ਕੇ, ਨਾਲੇ ਮੈਨੂੰ ਪਾਣੀ ਦੇ ਦੇ ਘੁੱਟ।
ਚਲੋ ਆ ਜਾਓ ਫਿਰ।
ਹਾਂ, ਇਹ ਤਨਖਾਹ ਆ ਗਈ ਹੋਊਗੀ, ਇਹ ਤੋਂ ਮੰਗਦਾ ਪੈਸੇ।
ਹੈਲੋ ਵੀਰੇ, ਪਾਣੀ।
ਲਿਆ।
ਦੱਸੋ ਕੀ ਗੱਲ ਕਰਨੀ ਹੈ ਤੁਸੀਂ?
ਗੱਲ ਤਾਂ ਕੋਈ ਖਾਸ ਨਹੀਂ, ਤੂੰ ਦੱਸ ਪਹਿਲਾਂ ਕਿਵੇਂ ਚੱਲਦਾ ਕੰਮ ਤੇਰਾ?
ਹੂੰ। ਅ, ਵਧੀਆ ਚੱਲੀ ਜਾਂਦਾ ਵੀਰੇ ਕੰਮ ਤਾਂ।
ਅੱਛਾ, ਕੋਈ ਦਿੱਕਤ ਤਾਂ ਨਹੀਂ ਹੁਣ?
ਹਾਂਜੀ। ਅ, ਨਹੀਂ ਨਹੀਂ, ਕੋਈ ਦਿੱਕਤ ਨਹੀਂ ਹੈਗਾ।
ਨਹੀਂ, ਅੱਛਾ, ਤੇ ਹੁਣ ਭਾਬੀ ਤੇਰੀ ਕੁਛ ਕਹਿੰਦੀ ਤਾਂ ਨੀ ਤੈਨੂੰ?
ਨਹੀਂ, ਕੁਛ ਨਹੀਂ ਕਹਿੰਦੀ, ਹੁਣ ਤਾਂ ਚਾਚੀ ਵੀ ਨਹੀਂ ਕੁਛ ਬੋਲਦੀ। ਉਹ ਤਾਂ ਚੱਲ ਕਦੇ ਕਦਾਰ ਬੋਲ ਪੈਂਦੇ, ਪਰ ਮੈਨੂੰ ਕੋਈ ਗੁੱਸਾ ਨਹੀਂ ਹੈਗਾ। ਜੇ ਮੰਮੀ ਹੁੰਦੀ ਤਾਂ ਮੰਮੀ ਤਾਂ ਮੈਨੂੰ ਕਹਿੰਦੀ।
ਹੂੰ ਹੂੰ।
ਹੂੰ, ਚਾਚੀ ਵੀ ਮੇਰੇ ਮਾਮਾ ਵਰਗੀ ਆ।
ਬਾਕੀ ਤੈਨੂੰ ਪਤਾ ਹੀ ਹੈ ਮੰਮੀ ਦੇ ਸੁਭਾਅ ਦਾ ਹੈ, ਪਹਿਲੇ ਦਿਨ ਹੀ ਇਹੋ ਜਿਹੀ ਆ ਤਾਂ।
ਅਮ, ਹਾਂਜੀ।
ਹਾਂ, ਤੇ ਬੱਸ ਬੁੱਸ ਮਿਲ ਜਾਂਦੀ ਹੁੰਦੀ ਟਾਈਮ ਨਾਲ?
ਹਾਂਜੀ ਵੀਰੇ, ਮਿਲ ਜਾਂਦੀ ਹੁੰਦੀ ਬੱਸ ਤਾਂ।
ਠੀਕ ਹੈ, ਠੀਕ ਹੈ। ਤੇ ਮੈਂ ਨਾ ਤੈਨੂੰ ਐਂ ਕਹਿੰਦਾ ਸੀ ਵੀ ਉਹ ਤੇਰੀ ਤਨਖਾਹ ਵਾਲੇ ਪੈਸੇ ਤੇਰੇ ਕੋਲੇ ਪਏ ਆ ਨਾ, ਤੂੰ ਐਂ ਕਰ, ਮੈਨੂੰ ਨਾ ਉਹ ਚੋਂ ਵੀਹ ਹਜ਼ਾਰ ਰੁਪਏ ਦੇ, ਮੈਨੂੰ ਬਾਹਲੀ ਲੋੜ ਹੈ, ਤੇ ਫਿਰ ਜਦੋਂ ਆ ਮੇਰੇ ਪੈਸੇ ਆ ਗਏ ਮੈਂ ਤੈਨੂੰ ਉਦੋਂ ਵਾਪਸ ਕਰ ਦੂੰਗਾ। ਹੈਂ,
ਉਹ
ਕੀ ਹੋ ਗਿਆ? ਉਹ ਦੇ ਦੇ ਵੀਹ ਹਜ਼ਾਰ ਰੁਪਇਆ, ਕੁਝ ਨਹੀਂ ਹੁੰਦਾ। ਮੈਂ ਕਿਹੜਾ ਦਸ ਤੇਰੀ ਭਰਜਾਈ ਵਾਂਗੂ ਦਾਬਾ ਮਾਰ ਲੈਣਾ ਪੈਸਿਆਂ ਤੇ, ਵਾਪਸ ਕਰ ਦੂੰਗਾ। ਮੈਨੂੰ ਥੋੜੀ ਜਿਹੀ ਲੋੜ ਆ ਬਸ ਪੈਸਿਆਂ ਦੀ। ਜਿਹੜੇ ਪੈਸੇ ਮੇਰੇ ਕੋਲੇ ਘਰੇ ਪਏ ਸੀਗੇ ਨਾ, ਉਹ ਮੈਥੋਂ ਲੱਗ ਗਏ।
ਮੇਰੇ ਕੋਲ ਤਾਂ ਪੈਸੇ ਹੈ ਹੀ ਨਹੀਂ।
ਕਿਉਂ, ਕਿੱਧਰ ਗਏ ਪੈਸੇ ਤੇਰੀ ਤਨਖਾਹ ਵਾਲੇ?
ਉਹ ਹਾਂ ਵੀਰੇ, ਤੁਸੀਂ ਤਾਂ ਮੈਨੂੰ ਫੜਾਏ ਸੀਗੇ।
ਉਹਦੇ ਮੈਂ ਤੈਨੂੰ ਫੜਾਏ ਤਾਂ ਸੀਗੇ।
ਮੈਨੂੰ ਨਾ ਸਹੇਲੀ ਨੂੰ ਲੋੜ ਸੀਗੀ ਪੈਸਿਆਂ ਦੀ, ਤਾਂ ਮੈਂ ਉਹਨੂੰ ਦੇਤੇ।
ਕਮਾਲ ਹੋ ਗਈ ਹਰਪ੍ਰੀਤ, ਐਡਾ ਵੱਡਾ ਫੈਸਲਾ ਤੂੰ ਸਾਨੂੰ ਪੁੱਛੇ ਵੀ ਨਹੀਂ ਲੈ ਲਿਆ। ਨਾਲੇ ਮੇਰੀ ਗੱਲ ਸੁਣ, ਆ ਪੈਸੇ ਦਾ ਲੈਣ ਦੇਣ ਨਾ ਕਿਸੇ ਨਾਲ ਰੱਖੀਦਾ ਨਹੀਂ ਹੁੰਦਾ, ਪੈਸਿਆਂ ਦੇ ਵਿੱਚ ਨਾ ਫਰਕ ਪੈ ਜਾਂਦਾ ਫਿਰ ਆਪਦੀ ਯਾਰੀ ਦੋਸਤੀ 'ਚ ਵੀ।
ਉਹ ਵੀਰੇ ਪਤਾ ਕੀ ਆ, ਵਿਚਾਰੀ ਨਾ ਉਹਦਾ ਜਵਾਕ ਬਾਹਲਾ ਬਿਮਾਰ ਸੀਗਾ, ਮੇਰੇ ਨਾਲ ਹੀ ਕੰਮ ਕਰਦੀ ਆ, ਉਹ ਮੈਂ ਤਾਂ ਦੇਤੇ, ਮੇਰੇ ਕੋਲ ਰੋਣ ਲੱਗ ਗਈ।
ਤੂੰ ਐਂ ਕਰ, ਉਹਨੂੰ ਫੋਨ ਕਰ ਕੇ ਮੇਰੇ ਵੀਰ ਨੂੰ ਤਾਂ ਬਾਹਲੀ ਅਰਜੈਂਟ ਲੋੜ ਹੈ, ਠੀਕ ਹੈ, ਪੈਸੇ ਵਾਪਸ ਕਰ ਕਰ ਦੂਗੀ। ਤੈਨੂੰ ਪਤਾ ਵੀ ਹੈ ਮੇਰਾ ਕੰਮ ਕਿੱਥੇ ਖੜਾ ਗਾ। ਮੈਂ ਤਾਂ ਹੁਣ ਵੀ ਉੱਥੇ ਐਂ ਸੋਚਦਾ ਆਇਆ ਸੀਗਾ, ਮੈਂ ਕਿਹਾ ਵੀ ਪੈਸੇ ਹੁਣ ਮੈਂ ਕਿੱਥੋਂ ਪੁੱਛਾਂ, ਕਿੱਥੋਂ ਪੁੱਛਾਂ। ਇਹ ਤਾਂ ਤੈਨੂੰ ਘਰੇ ਦੇਖ ਕੇ ਮੇਰੇ ਯਾਦ ਆ ਗਿਆ ਵੀ ਤੇਰੇ ਕੋਲੇ ਪੈਸੇ ਪਏ ਨੇ। ਨਾਲੇ ਫਿਰ ਪੈਸੇ ਦੱਸ ਰੱਖ ਕੀ ਕਰਨੇ ਵੀ ਕੀ ਹੈ, ਜਦੋਂ ਹੁਣ ਤੇਰੇ ਕੋਲ ਪੈਸੇ ਪਏ ਆ, ਉਹ ਮੇਰੀ ਲੋੜ ਤੇ ਕੰਮ ਹੀ ਨਾ ਆਏ, ਫਿਰ ਦੱਸ ਉਹਦਾ ਕੀ ਫਾਇਦਾ?
ਵੀ ਉਹ ਤਾਂ ਵੀਰੇ ਮੈਂ ਸਮਝਦੀ ਹਾਂ, ਹਜੇ ਉਹਦਾ ਵਿਚਾਰੇ ਦਾ ਜਵਾਕ ਵੀ ਠੀਕ ਨਹੀਂ ਹੋਇਆ ਵੀਰੇ, ਹੁਣ ਐਵੇਂ ਮੰਗਦਾ ਚੰਗਾ ਜਿਹਾ ਨਹੀਂ ਲੱਗਦਾ। ਉਹ ਆਖੂਗੀ, ਉਹਨੇ ਮੈਨੂੰ ਮਹੀਨੇ ਦਾ ਕਿਹਾ ਸੀ, ਮਹੀਨੇ ਬਾਅਦ ਕਹਿੰਦੀ ਵਾਪਸ ਕਰ ਦੂੰਗੀ, ਹਜੇ ਦੋ ਦਿਨ ਵੀ ਨਹੀਂ ਹੋਏ। ਜੇ ਤੁਸੀਂ ਮੈਨੂੰ ਪਹਿਲਾਂ ਕਿਹਾ ਹੁੰਦਾ ਫਿਰ ਤਾਂ ਮੈਂ ਨਾ ਦਿੰਦੀ, ਉਹਨੂੰ ਨਾ ਕਰ ਦਿੰਦੀ।
ਅੱਛਾ, ਇਹਦਾ ਮਤਲਬ ਹੁਣ ਤੈਨੂੰ ਸਹੇਲੀ ਜ਼ਿਆਦਾ ਪਿਆਰੀ ਹੋ ਗਈ ਆਪਦੇ ਭਾਈ ਤੋਂ ਹੈ। ਮੇਰਾ ਤਾਂ ਕੰਮ ਖੜਾ ਇੱਥੇ ਵਿਚਾਲੇ, ਤੂੰ ਕਹੀ ਜਾਂਦੀ ਐ ਤੈਨੂੰ ਉਹਦੀ ਬਾਹਲੀ ਫਿਕਰ ਹੈ।
ਵੀਰੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਫਿਕਰ ਤਾਂ ਮੈਨੂੰ ਤੁਹਾਡਾ ਵੀ ਆ।
ਤੇ ਫਿਰ ਤੂੰ ਸਾਰੀ ਤਨਖਾਹ ਤਾਂ ਨਹੀਂ ਦੇਤੀ ਹੋਣੀ ਉਹਨੂੰ? ਪੰਜ ਦਸ ਹਜ਼ਾਰ ਰੁਪਏ ਦਵਾਈ ਵਾਸਤੇ ਦਿੱਤਾ ਉਹ, ਚਾਲੀ ਪੰਤਾਲੀ ਹਜ਼ਾਰ ਰੁਪਏ ਤਾਂ ਨਹੀਂ ਦੇਤਾ, ਬਾਕੀ ਪਏ ਹੋਣਗੇ, ਮੈਨੂੰ ਉਹ ਦੇ ਦੇ। ਨਾਲੇ ਮੈਂ ਕਿਹੜਾ ਤੈਨੂੰ ਐਂ ਕਹਿਣਾਗਾ ਵੀ ਮੈਂ ਪੈਸੇ ਆਪਦੇ ਕੋਲੇ ਰੱਖਣੇ ਆ? ਮੈਂ ਤਾਂ ਤੈਨੂੰ ਵਾਪਸ ਹੀ ਕਰੂੰਗਾ। ਜਾਂ ਯਕੀਨ ਨਹੀਂ ਹੈਗਾ ਮੇਰੇ ਤੇ, ਮੈਨੂੰ ਐਂ ਦੱਸ ਦੇ।
ਨਹੀਂ ਵੀਰੇ, ਯਕੀਨ ਵਾਲੀ ਕੀ ਗੱਲ, ਇਹੋ ਜਿਹਾ ਕੀ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਹਾਂ।
ਤੁਹਾਡੇ ਨਾਲੋਂ ਮੈਨੂੰ ਪੈਸੇ ਥੋੜੀ ਚੰਗੇ ਆ। ਪਰ ਵੀਰੇ ਹੁਣ ਹੈ ਨਹੀਂ ਗੇ ਮੇਰੇ ਕੋਲ ਸੱਚੀ, ਮੈਂ ਉਹਨੂੰ ਸਾਰੇ ਦੇਤੇ ਸੀਗੇ। ਹਾਂ।
ਸਾਰੇ ਹੀ ਦਿੱਤੇ ਸੀਗੇ।
ਵੀਰੇ, ਕੀ ਕਰਾਂ ਹੁਣ, ਸੱਚ ਦੱਸ ਵੀ ਨਹੀਂ ਸਕਦੀ ਸੀਗੀ ਵੀਰੇ ਨੂੰ।
ਲੈ ਮਨਿੰਦਰ ਕੌਰੇ, ਐਦੂ ਵਧੀਆ ਮੌਕਾ ਤੈਨੂੰ ਮਿਲ ਹੀ ਨਹੀਂ ਸਕਦਾ ਲਾਡੀ ਨੂੰ ਆਪਦੇ ਮਗਰ ਲਾਉਣ ਲਈ। ਹੁਣ ਤਾਂ ਨਹੀਂ ਇਹ ਭੈਣ ਭੈਣ ਦੇ ਰਾਗ ਜੇ ਗਾਉਂਦਾ, ਹੁਣ ਤਾਂ ਮੌਕਾ ਵਧੀਆ। ਉਹ ਕਹਿੰਦੇ ਨਾ, ਮੌਕੇ ਤੇ ਚੌਕਾ, ਹੁਣ ਵੱਜੂਗਾ। ਲੈ ਪੈਸੇ ਦੇਵੇ ਕਿੱਥੋਂ ਵਿਚਾਰੀ? ਪੈਸੇ ਤਾਂ ਜਿੰਨੇ ਸੀ ਸਾਰੇ ਮੇਰੇ ਕੋਲ ਆ। ਸਾਰੀ ਤਨਖਾਹ ਤਾਂ ਅਸੀਂ ਫੜੀ ਹੋਈ ਹੈ, ਉੱਤੋਂ ਡਰਾਈ ਹੋਈ ਹੈ ਕਿ ਜੇ ਤੇਰੇ ਵੀਰੇ ਕੋਲ ਗੱਲ ਕੀਤੀ ਤਾਂ ਦੇਖ ਲਈ, ਬਾਂਹ ਫੜ ਕੇ ਨਾ ਘਰੋਂ ਕੱਢ ਦਾਂਗਾ। ਨਾਲੇ ਇਹਦਾ ਹੋਰ ਸਹਾਰਾ ਹੀ ਕਿਹੜਾ? ਐਂ ਤਾਂ ਡਰਾ ਕੇ ਰੱਖੀ ਹੋਈ ਹੈ, ਤਾਂ ਹੀ ਨਹੀਂ ਕੁਝ ਬੋਲੀ। ਜੇ ਇੱਥੇ ਅੱਜ ਇਹ ਜ਼ਬਾਨ ਜੀ ਖੋਲ ਦਿੰਦੀ ਨਾ, ਤੇ ਇਹਦੀ ਜ਼ਬਾਨ ਹੀ ਕੱਢ ਲੈਣੀ ਸੀਗੀ ਮੈਂ। ਪਰ ਹਾਏ ਤਾਂ ਚੰਗੀ ਰਹੀ, ਕੁਛ ਦੱਸਿਆ ਨਹੀਂ। ਹੁਣ ਐ ਆ, ਲਾਡੀ ਨੂੰ ਲੱਗਿਆ ਇਸ ਗੱਲ ਦਾ ਬੁਰਾ ਵੀ ਭੈਣ ਨੇ ਦਿੱਤੇ ਨੇ ਮੈਨੂੰ ਪੈਸੇ। ਹੁਣ ਲਾਡੀ ਨੂੰ ਦੋ ਚਾਰ ਗੱਲਾਂ ਆਪਦੇ ਕੋਲੋਂ ਮੈਂ ਲਾ ਕੇ ਤੇ ਦੱਸੂਗੀ। ਇੰਨਾ ਭੈਣ ਭਰਾਵਾਂ ਦਾ ਪਿਆਰ ਤਾਂ ਹੁਣ ਮੈਂ ਤੋੜੂੰਗੀ ਵੀ ਇਦੋਂ ਮੁੜ ਕੇ ਨਾ ਲਾਡੀ ਐ ਨਾ ਕਹੇ ਵੀ ਮੇਰੀ ਭੈਣ ਵਿਚਾਰੀ, ਉਹਨੂੰ ਕੰਮ ਨਹੀਂ ਲਾਉਣਾ, ਉਹ ਤੋਂ ਤਨਖਾਹ ਨਹੀਂ ਫੜਨੀ। ਹੁਣ ਇਹ ਆਪ ਕਿਹਾ ਕਰੂਗਾ ਵੀ ਐਸ ਤਰੀਕ ਨੂੰ ਤਨਖਾਹ ਆ ਗਈ ਤੇ ਲਿਆ ਕੇ ਆਪਦੇ ਭਾਬੀ ਦੇ ਹੱਥ ਤੇ ਧਰ ਦੇ ਤਨਖਾਹ। ਹਾਂ, ਦੇਖ ਲੈ, ਰੱਬ ਵੀ ਸਾਡਾ ਸਾਥ ਦਿੰਦਾ, ਵਧੀਆ ਮੌਕਾ ਮਿਲ ਗਿਆ। ਚੱਲ ਮੈਂ ਤਾਂ ਵਧੀਆ ਚਾਹ ਬਣਾ ਕੇ ਲੈ ਕੇ ਜਾਂਦੀ ਹਾਂ, ਨਾਲੇ ਇਹਨਾਂ ਨਾਲ ਕਰਦੀ ਹਾਂ ਗੱਲ।